ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਕਿਸਾਨ ਅੰਦੋਲਨ ਨੂੰ ਚੱਲਦਿਆਂ ਲਗਭਗ 1 ਸਾਲ ਦੇ ਕਰੀਬ ਹੋ ਗਿਆ। ਆਉਣ ਵਾਲੀ 13 ਤਰੀਕ ਨੂੰ, ਯਾਨੀ ਕਿ ਪਰਸੋਂ, 1 ਸਾਲ ਦਾ ਵਕਫਾ ਹੋ ਜਾਏਗਾ ਕਿਸਾਨ ਅੰਦੋਲਨ ਨੂੰ। ਦਿੱਲੀ ਦੇ ਬਾਰਡਰਾਂ ਤੇ ਚੱਲਦੇ ਹੋਏ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਪੰਜਾਬ ਭਰ ਦੇ ਕਿਸਾਨ ਬੈਠੇ ਨੇ ਤੇ ਦੇਸ਼ ਦੇ ਵੱਖ-ਵੱਖ ਬਾਰਡਰਾਂ ਤੇ ਹੋਰ ਸੂਬਿਆਂ ਦੇ ਕਿਸਾਨ ਵੀ ਬੈਠੇ ਨੇ। ਤਾਂ ਆਪਣੇ ਹੱਕੀ ਮੰਗਾਂ ਨੂੰ ਮਨਵਾਉਣ ਲਈ ਸੈਂਟਰ ਸਰਕਾਰ ਦੇ ਕੋਲੋਂ ਜਿਹੜਾ ਇਹਨਾਂ ਦੇ ਵੱਲੋਂ ਧਰਨਾ ਪ੍ਰੋਟੈਸਟ ਲਗਾਤਾਰ ਜਾਰੀ ਹੈ, ਤਾਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ ਕਿ ਕਿਸਾਨ ਜਿਹੜੀਆਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਨੇ, ਸੈਂਟਰ ਸਰਕਾਰ ਉਹਨਾਂ ਜਿਹੜੀਆਂ ਜਾਇਜ਼ ਮੰਗਾਂ ਨੂੰ ਮੰਨ ਕੇ ਕਿਸਾਨਾਂ ਨੂੰ ਘਰ ਨੂੰ ਤੋਰ ਦੇਵੇ। ਪਰ ਬਹੁਤ ਲੰਬਾ ਵਕਫਾ ਹੋ ਗਿਆ, ਸਰਕਾਰ ਵੀ ਆਪਣੀ ਜਿੱਦ ਤੇ ਅੜੀ ਹੋਈ ਹੈ ਤੇ ਕਿਸਾਨ ਵੀ ਆਪਣੀ ਜਿੱਦ ਤੇ ਅੜੇ ਹੋਏ ਨੇ। ਸੋ ਪਿਛਲੇ ਅੰਦੋਲਨ ਦੌਰਾਨ ਵੀ ਬਹੁਤ ਸਾਰੇ ਲੀਡਰ, ਅਫਸਰ, ਡਾਕਟਰ, ਕਲਾਕਾਰ, ਖਿਡਾਰੀ ਜਿਨ੍ਹਾਂ ਦੇ ਵੱਲੋਂ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ ਸੀ, ਅਲੱਗ-ਅਲੱਗ ਤਰੀਕੇ ਦੇ ਨਾਲ ਪਿਛਲੇ ਅੰਦੋਲਨ ਦੇ ਵਿੱਚ ਜਾ ਕੇ ਜਿਹੜੀ ਹੈ ਸ਼ਮੂਲੀਅਤ ਕੀਤੀ ਗਈ ਸੀ ਵੱਖ-ਵੱਖ ਨਾਮੀ ਚਿਹਰਿਆਂ ਦੇ ਵੱਲੋਂ। ਤੇ ਇਸ ਵਾਰ ਵੀ ਜਿਹੜਾ ਹੁਣ Shambhu Border ਤੇ ਕਿਸਾਨੀ ਅੰਦੋਲਨ ਚੱਲ ਰਿਹਾ, ਉਸ ਦੇ ਵਿੱਚ ਖੰਨਾ ਦੇ ਨਜ਼ਦੀਕਲੇ ਪਿੰਡ ਇੱਕੋ ਲਾਹਾ ਦੇ ਅਥਲੀਟ ਹੈ ਜਿਹੜੇ ਕਿ ਨੌਜਵਾਨ ਅਥਲੀਟ ਨੇ, ਉਹ ਅੰਦੋਲਨ ਦੇ ਵਿੱਚ ਪਹੁੰਚੇ ਨੇ। ਤਾਂ ਉਹਨਾਂ ਨੇ ਕਿਸਾਨਾਂ ਨੂੰ ਜਾ ਕੇ ਸਮਰਥਨ ਦਿੱਤਾ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਅਥਲੀਟ ਨੇ ਤੇ ਪੰਜਾਬ ਤੋਂ ਦਿੱਲੀ ਤੱਕ ਭੱਜ ਕੇ ਜਾਣਗੇ, ਕਿਸਾਨਾਂ ਦੇ ਹੱਕੀ ਮੰਗਾਂ ਦੇ ਲਈ ਇੱਕ ਮੰਗ ਪੱਤਰ ਹੈ ਜਿਹੜਾ ਸੈਂਟਰ ਗੌਰਮੈਂਟ ਨੂੰ ਸੌਂਪ ਕੇ ਆਉਣਗੇ, ਤਾਂ ਜੋ ਉਹਨਾਂ ਦੇ ਉੱਪਰ ਗੌਰ ਕੀਤਾ ਜਾਵੇ, ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ। ਤਾਂ ਅਸੀਂ ਤੁਹਾਨੂੰ ਉਸ ਅਥਲੀਟ ਦਾ ਵੀ ਇਹ ਸੁਣਾਉਂਦੇ ਹਾਂ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ। ਤਾਂ ਦੂਜੇ ਪਾਸੇ ਸਵੇਰੇ ਸਾਝਰੇ ਤੜਕਸਾਰ ਹੀ ਜਿਹੜੇ ਮਾਝੇ ਦੇ ਜਰਨੈਲ ਆਗੂ ਨੇ ਕਿਸਾਨ ਸਰਵਣ ਸਿੰਘ ਪੰਧੇਰ, ਉਹਨਾਂ ਦੇ ਵੱਲੋਂ ਬਾਰਡਰ ਦੇ ਕੋਲ ਕੀਤੀ ਹੋਈ ਕੰਧ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਕੀਤੀਆਂ ਗਈਆਂ। ਜਿਹੜਾ ਵਪਾਰਕ ਸਾਧਨ ਨੇ ਉਹ ਕਿਸ ਤਰੀਕੇ ਦੇ ਨਾਲ ਠੱਪ ਹੋਏ ਨੇ, ਉਸ ਦੇ ਵਿੱਚ ਸਰਕਾਰ ਦੀ ਨਲਾਇਕੀ ਵੀ ਦੱਸੀ ਗਈ ਹੈ ਕਿਸਾਨਾਂ ਦੇ ਵੱਲੋਂ। ਅਸੀਂ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਕਿ ਸਰਵਣ ਸਿੰਘ ਪੰਧੇਰ ਹੁਣਾਂ ਨੇ ਸਵੇਰੇ ਸਾਝਰੇ ਬਾਰਡਰ ਦੇ ਕੋਲ ਜਿਹੜੀ ਹਰਿਆਣਾ ਪੁਲਿਸ ਦੇ ਵੱਲੋਂ ਕੰਧ ਦੀਵਾਰ ਕੀਤੀ ਹੋਈ ਹੈ, ਉਸ ਦੇ ਕੋਲ ਖੜ੍ਹ ਕੇ ਕੀ ਕੀ ਕਿਹਾ। ਪਹਿਲਾਂ ਤੁਸੀਂ ਇਸ ਅਥਲੀਟ ਦਾ ਸੁਣੋ, ਜਿਨ੍ਹਾਂ ਦੇ ਵੱਲੋਂ ਇਹ ਜਿਹੜਾ ਮੰਗ ਪੱਤਰ ਹੈ ਲੈ ਕੇ ਜਾਇਆ ਜਾਏਗਾ ਦਿੱਲੀ ਨੂੰ। ਇਹ ਅਥਲੀਟ ਭੱਜ ਕੇ ਜਿਹੜਾ ਮੰਗ ਪੱਤਰ ਹੈ ਲੈ ਕੇ ਜਾਣਗੇ, ਦਿੱਲੀ ਤੱਕ ਦੌੜ ਕੇ ਜਿਹੜਾ ਮੰਗ ਪੱਤਰ ਹੈ ਕਿਸਾਨਾਂ ਦਾ ਉਹ ਸੈਂਟਰ ਗੌਰਮੈਂਟ ਨੂੰ ਦੇ ਕੇ ਆਉਣਗੇ। ਆਓ ਸੁਣਦੇ ਹਾਂ ਪਹਿਲਾਂ ਇਸ ਅਥਲੀਟ ਨੇ ਕੀ ਕਿਹਾ ਤੇ ਫਿਰ ਬਾਅਦ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕੀ ਕਿਹਾ। ਆਓ ਤੁਸੀਂ ਵੀ ਸੁਣੋ।
ਬੋਲੇ ਸੋ ਨਿਹਾਲ।
ਜੀ ਅਥਲੀਟ ਕੋਚ ਦਿਲਪ੍ਰੀਤ ਸਿੰਘ ਜਿਹੜੇ ਖੰਨਾ ਤੋਂ ਬਿਲੋਂਗ ਕਰਦੇ ਨੇ, ਇੱਥੇ ਉਹ ਜਥੇਬੰਦੀਆਂ ਦੇ ਚਲਾਏ ਜਾ ਰਹੇ ਅੰਦੋਲਨ ਦੀ ਸਪੋਰਟ ਵਿੱਚ ਆਪਣੀ ਟੀਮ ਨਾਲ ਉਹਨਾਂ ਨੇ ਐਲਾਨ ਕੀਤਾ ਹੋਇਆ ਕਿ ਦਿੱਲੀ ਜਾ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪ੍ਰਤੀ ਜਿਹੜਾ ਮੰਗ ਪੱਤਰ ਆ ਉਹ ਦੇਣਗੇ। ਸੋ ਇੱਥੇ ਸ਼ੰਭੂ ਤੇ ਪਹੁੰਚੇ ਹੋਏ ਆ, ਉਹਨਾਂ ਦਾ ਸਨਮਾਨ ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਵੱਲੋਂ ਸਰਵਣ ਸਿੰਘ ਜੀ ਪੰਧੇਰ, ਜੰਗ ਸਿੰਘ ਜੀ ਪਟੇੜੀ, ਜਸਵਿੰਦਰ ਸਿੰਘ ਜੀ ਲੌਂਗੋਵਾਲ, ਜਰਮਨਜੀਤ ਸਿੰਘ ਜੀ ਬੰਡਾਲਾ, ਸਾਡੇ ਨਾਲ ਦੁਆਬਾ ਤੋਂ ਆਪਣਾ ਸਾਡੇ ਹੈਗੇ ਨੇ ਆਗੂ ਨੇ ਹਰਜੀਤ ਸਿੰਘ ਜੀ ਮਾਂਗਟ, ਔਰ ਇਹਨਾਂ ਵੱਲੋਂ ਸਨਮਾਨ ਜਿਹੜਾ ਆ ਉਹ ਪੂਰੀ ਟੀਮ ਦਾ ਜਿਹੜਾ ਆ ਉਹ ਕੀਤਾ ਜਾ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਕਿਸਾਨ, ਮੇਰੇ ਜਿੰਨਾ ਵੀ ਯੂਥ ਆ, ਮੈਂ ਸਾਰਿਆਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਕਰਕੇ ਇਸ ਅੰਦੋਲਨ ਦੇ ਵਿੱਚ ਆਪਣਾ ਹਿੱਸਾ ਪਾਈਏ।
ਅੱਜ ਦਿਲਪ੍ਰੀਤ ਸਿੰਘ ਜੀ ਜਿਹੜੇ ਪਿੰਡ ਇੱਕੋ ਲਾਹਾ ਖੰਨੇ ਦੇ ਨੇੜੇ ਦੇ ਨੇ, ਦੇਖੋ ਜਿਨ੍ਹਾਂ ਨੇ ਦੌੜ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਜਾ ਕੇ ਇੱਕ ਆਪਣੇ ਤੌਰ ਤੇ, ਨਿੱਜੀ ਤੌਰ ਤੇ ਇੱਕ ਮੰਗ ਪੱਤਰ ਸਰਕਾਰ ਨੂੰ ਦੇਣ ਦਾ ਫੈਸਲਾ ਕੀਤਾ ਵੀ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ। ਇਹ ਬਹੁਤ ਵੱਡੀ ਗੱਲ ਹੈਗੀ ਆ, ਏਡੀ ਦੂਰ ਦੌੜ ਕੇ ਜਾਣਾ। ਉਹਨਾਂ ਨੇ 50 ਘੰਟੇ ਕਿਹਾ ਸੀ, ਉਹ ਕਹਿੰਦਾ ਜੀ 46 ਘੰਟੇ ਜੀ ਸਫ਼ਰ ਬਗੈਰ ਰੁਕੇ ਪੂਰਾ ਕੀਤਾ ਹੈਗਾ। ਇਹ ਪੂਰੇ ਪੰਜਾਬੀਆਂ ਲਈ, ਦੇਸ਼ ਵਾਸੀਆਂ ਲਈ, ਨੌਜਵਾਨਾਂ ਲਈ ਬਹੁਤ ਵੱਡੀ ਗੱਲ ਆ। ਔਰ ਅਸੀਂ ਅੱਜ ਇੱਥੇ ਸੱਦ ਕੇ KMM ਵੱਲੋਂ ਇਸ ਵੀਰ ਦਾ, ਉਹਨਾਂ ਦੇ ਪਿਤਾ ਜੀ ਆਏ ਨੇ, ਉਹਨਾਂ ਦੇ ਹੋਰ ਭਰਾ ਨੇ, ਸਹਿਯੋਗੀ ਨੇ, ਉਹਨਾਂ ਦਾ ਸਨਮਾਨ ਕੀਤਾ ਹੈਗਾ। ਔਰ ਅਸੀਂ ਆਸ ਰੱਖਦੇ ਹਾਂ ਵੀ ਸਾਰਾ ਪੰਜਾਬ ਵਾਸੀ ਜਿਹੜੀ ਅਸੀਂ ਆ ਵੀਡੀਓ ਬਣਾ ਰਹੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਮੀਡੀਆ ਚੱਲੂਗੀ, ਤਾਂ ਜੋ ਇਹੋ ਜਿਹੇ ਨੌਜਵਾਨ ਜਿਹੜੇ ਬੜੇ ਅਵੇਅਰ ਨੇ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਅਜਿਹਾ ਕਦਮ ਚੁੱਕਦੇ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣੀ ਚਾਹੀਦੀ ਆ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ इस समय Shambhu Border पर, और मेरे पीछे वो दीवार जो मोदी सरकार ने खड़ी की है नेशनल हाईवे के ऊपर, इस तरह की खनौरी बॉर्डर पर, रतनपुरा बॉर्डर पर भी है। और ये दीवार जो उत्तर भारत का बिजनेस है, जो पंजाब हरियाणा के व्यापारी हैं, जो यहाँ के स्थानीय लोग हैं, उन सबका ट्रांसपोर्टरों का नुकसान करने के लिए खड़ी की है कि आप आंदोलन करते हैं तो आपको इसकी सज़ा हमने देनी है, ऐसा हम कहते हैं। जो ये बोला जा रहा, देख लीजिए, इधर से बॉर्डर खुला हुआ, कोई बॉर्डर वगैरह नहीं खुला हुआ है। और जब मोदी सरकार के ऊपर दबाव पड़ता है स्थानीय लोगों और आम जनता का, तो इस तरह की अफवाहें उड़ाई जाती हैं। देश के प्रधानमंत्री जी अभी विदेशों के दौरे पर गए हुए हैं। हम कहते जब भी अमेरिका पहुंचे हमारे प्रधानमंत्री, अकेला ये अंबानी जी के हित में बात ना करें, क्योंकि उधर एलन मस्क जो वो भी चाहते हैं भी भारत की एयर स्पेस में उनका हिस्सा मिले, भारत के बिजनेस में उसका हिस्सा बढ़े। कम से कम जो भारत की पूरी दुनिया में जो इज्जत उछाली गई है, उनके लोगों को यहाँ भेजकर जिस तरह से हथकड़ियाँ लगाई गई, उनकी बात भी प्रधानमंत्री जी वहाँ करें। हम ऐसा चाहते हैं। ये भी करें कि जो अमेरिका दबाव डाल रहा है भारत की खेती मंडी के को निजीकरण करने का, उसके ऊपर भी बात करेंगे कि हम अपने किसान को मरने नहीं देंगे, ऐसा हम समझते हैं। इसी के साथ साथ देश की पार्लियामेंट में जो अभी चर्चा चल रही है, हम चाहेंगे आम आदमी के जितने भी एमपीज हैं, राज्यसभा हो, लोकसभा हो, कम से कम किसान मजदूर की सभी विपक्ष के लोग बात करें, लेकिन आम आदमी पार्टी के लोग इस तरह की बात नहीं कर रहे हैं जो हम देख रहे हैं। और आज रतनपुरा बॉर्डर के ऊपर 11 है फरवरी है, बड़ी महापंचायत होगी। 12 को खनौरी और 13 को यहाँ पर शंभू में हजारों हजारों किसान मजदूर जुड़ेंगे। इस उपलक्ष्य में हम सभी देशवासियों को, पंजाबियों को, हरियाणा के किसानों मजदूरों को यहाँ पहुँचने का न्योता देते हैं। सभी प्रेस को भी बोलते हैं वो 13 की कवरेज यहाँ के जरूर करें। और जिस तरह के आर्थिक संकट में और पूरे देश की खेती घिरी हुई है, पंजाब घिरा हुआ है, देश के जो अभी हमारे हुक्मरान हैं उनमें से खेती को निकालने के लिए बिल्कुल तैयार नहीं है। आने वाले समय में हमें आंदोलन तेज करेगा। अगर 14 की वार्ता में कुछ भी नहीं निकला, वार्ता आगे ना बढ़ी, तो हम लोग जो है 25 को यहाँ से जथा दिल्ली की ओर कूच करेगा, ऐसा हमने ऐलान कर रखा है। और 12 की जो SKM की चंडीगढ़ की मीटिंग में है, उसमें हमारी लीडरशिप शामिल होगी और जो एकता जो है उसको और मजबूत करने के लिए पूरे देश के सभी किसान संगठन एक जगह पर आके आंदोलन करें, तभी हमारी एमएसपी गारंटी कानून, कर्ज माफी की मांगे मानी जा सके। धन्यवाद।